ਮਣੀਪੁਰ ਤੋਂ ਸ਼ੁਰੂ ਹੋ ਰਹੀ ਹੈ ਰਾਹੁਲ ਗਾਂਧੀ ਦੀ ਭਾਰਤ ਜੋੜੋ ਨਿਆਂ ਯਾਤਰਾ। ਮੰਚ ਦੇ ਵਿੱਚ ਜੁਟੇ ਕਾਂਗਰਸ ਲੀਡਰ, ਥੋੜੀ ਦੇਰ ਦੇ ਵਿੱਚ 15 ਸੂਬਿਆਂ ਦੇ ਸਫ਼ਰ ਤੇ ਨਿਕਲੇਗਾ ਕਾਫਲਾ। ਨਵਜੋਤ ਸਿੱਧੂ ਦੇ ਵੱਖਰੇ ਪ੍ਰੋਗਰਾਮਾਂ ਤੇ ਨਹੀਂ ਥੰਮ ਰਿਹਾ ਵਿਵਾਦ। 21 ਦੀ ਮੋਗਾ ਰੈਲੀ ਤੋਂ ਪਹਿਲਾਂ ਕਾਂਗਰਸ ਮੈਂਬਰਾਂ ਨੇ ਚੁੱਕੇ ਸਵਾਲ ਕਿ ਇਸ ਦੇ ਨਾਲ ਪਾਰਟੀ ਨੂੰ ਪਹੁੰਚੇਗਾ ਨੁਕਸਾਨ। ਮੁਕਤਸਰ ਸਾਹਿਬ ਮਾਘੀ ਮੇਲੇ 'ਚ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਭਰੀ ਹੁੰਕਾਰ, ਸੂਬਾ ਸਰਕਾਰ ਤੇ ਬੋਲੇ ਤਿੱਖੇ ਹਮਲੇ, ਕਿਹਾ ਬੇਅਦਬੀਆਂ ਦੇ ਨਾਂ ਤੇ ਸਾਨੂੰ ਕੀਤਾ ਗਿਆ ਬਦਨਾਮ। ਮਹਾਰਾਸ਼ਟਰ ਦੇ ਵਿੱਚ ਵੱਡਾ ਸਿਆਸੀ ਉਲਟਫੇਰ, ਕਾਂਗਰਸ ਨੂੰ ਛੱਡ ਸ਼ਿਵ ਸੈਨਾ ਸ਼ਿੰਦੇ ਦੇ ਵਿੱਚ ਸ਼ਾਮਲ ਹੋਏ ਸਾਬਕਾ ਕੇਂਦਰੀ ਮੰਤਰੀ ਮਿਲਿੰਦ ਦੇਵੜਾ, ਮੁੱਖ ਮੰਤਰੀ ਏਕਨਾਥ ਸ਼ਿੰਦੇ ਨੇ ਕਰਵਾਈਆਂ ਜੁਆਇਨਿੰਗ। ਤਰਨਤਾਰਨ ਦੇ ਵਿੱਚ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ, ਦੋ ਬਦਮਾਸ਼ਾਂ ਨੇ ਸੈਲੂਨ ਦੇ ਵਿੱਚ ਵੜ ਕੇ ਮਾਰੀਆਂ ਗੋਲੀਆਂ। ਐਸਐਸਪੀ ਬੋਲੇ, ਜਰਮਨੀ ਬੈਠੇ ਅਮਰਪਾਲ ਬਾਠ ਨੇ ਕਰਾਇਆ ਕਤਲ। ਨਿਕਾਰਾਗੁਆ ਮਨੁੱਖੀ ਤਸਕਰੀ ਨੂੰ ਲੈ ਕੇ ਵੱਡਾ ਖੁਲਾਸਾ, ਪੰਜਾਬੀਆਂ ਨੇ ਫੜੇ ਜਾਣ ਤੇ ਖੁਦ ਨੂੰ ਦੱਸਣਾ ਸੀ ਖਾਲਿਸਤਾਨੀ। ਟਰੈਵਲ ਏਜੰਟਾਂ ਨੇ ਸ਼ਰਨ ਲੈਣ ਦੇ ਲਈ ਖਾਲਿਸਤਾਨ ਦਾ ਸਹਾਰਾ ਲੈਣ ਦੀ ਦਿੱਤੀ ਸੀ ਹਦਾਇਤ। ਗੁਜਰਾਤ ਪੁਲਿਸ ਦੀ ਜਾਂਚ ਦੇ ਵਿੱਚ ਹੋਇਆ ਖੁਲਾਸਾ। ਮਨੁੱਖੀ ਤਸਕਰੀ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੀ ਐਸਆਈਟੀ ਦੀ ਜਾਂਚ ਤੇਜ਼, ਜਲਦ ਦਰਜ ਹੋ ਸਕਦੀ ਹੈ ਐਫਆਈਆਰ। ਅੰਮ੍ਰਿਤਸਰ ਦਾ ਇੱਕ ਵੱਡਾ ਟਰੈਵਲ ਏਜੰਟ ਵੀ ਸ਼ੱਕ ਦੇ ਘੇਰੇ 'ਚ, ਪੁੱਛਗਿੱਛ ਦੀ ਤਿਆਰੀ ਦੇ ਵਿੱਚ ਐਸਆਈਟੀ। ਅੰਮ੍ਰਿਤਸਰ ਦੇ ਤਾਰਾ ਪਿੰਡ ਦੇ ਵਿੱਚ ਜ਼ਬਰਦਸਤ ਹੰਗਾਮਾ, ਦੋ ਧਿਰਾਂ ਦੇ ਵਿਚਾਲੇ ਜੰਮ ਕੇ ਚੱਲੇ ਇੱਟਾਂ ਪੱਥਰ, ਕਈ ਲੋਕਾਂ ਨੂੰ ਲੱਗੀਆਂ ਸੱਟਾਂ। ਮੋਹਾਲੀ ਦੇ ਖਰੜ ਦੇ ਵਿੱਚ ਰਫ਼ਤਾਰ ਦਾ ਕਹਿਰ, ਬੇਕਾਬੂ ਕਾਰ ਨੇ ਰੇਹੜੀ ਵਾਲੇ ਨੂੰ ਦਰੜਿਆ, ਮੌਕੇ ਤੇ ਹੋਈ ਮੌਤ। ਹਾਦਸੇ ਤੋਂ ਬਾਅਦ ਕਾਰ ਚਾਲਕ ਫਰਾਰ। ਦਿੱਲੀ 'ਚ ਅੰਗੀਠੀ ਬਣੀ ਜਾਨਲੇਵਾ, ਦੋ ਵੱਖ-ਵੱਖ ਘਟਨਾਵਾਂ ਦੇ ਵਿੱਚ 6 ਲੋਕਾਂ ਦੀ ਮੌਤ। ਅੰਗੀਠੀ ਬਾਲ ਕੇ ਅੰਦਰੋਂ ਬੰਦ ਕੀਤਾ ਹੋਇਆ ਸੀ ਦਰਵਾਜ਼ਾ। ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਬੀਜੇਪੀ ਦਾ ਸਵੱਛਤਾ ਅਭਿਆਨ, ਦੇਸ਼ ਭਰ ਦੇ ਵਿੱਚ ਕਰ ਰਹੇ ਕਿਰਤਦਾਨ। ਜੇਪੀ ਨੱਡਾ ਨੇ ਦਿੱਲੀ ਦੇ ਵਿੱਚ ਗੁਰੂ ਰਵਿਦਾਸ ਮੰਦਿਰ ਦੇ ਵਿੱਚ ਫੇਰਿਆ ਝਾੜੂ, ਤਾਂ ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਨੇ ਅਯੋਧਿਆ ਦੇ ਵਿੱਚ ਚਲਾਈ ਸਫਾਈ ਮੁਹਿੰਮ। ਮਾਘੀ ਮੇਲੇ ਤੇ ਵਹੀਰਾਂ ਕੱਤ ਕੇ ਮੁਕਤਸਰ ਸਾਹਿਬ ਪਹੁੰਚ ਰਹੀ ਹੈ ਸੰਗਤ, ਸ਼ਰਧਾ ਭਾਵਨਾ ਦੇ ਨਾਲ ਕਰ ਰਹੀ ਹੈ ਇਸ਼ਨਾਨ, 40 ਮੁਕਤਿਆਂ ਨੂੰ ਕੀਤਾ ਜਾ ਰਿਹਾ ਯਾਦ। ਹਰਿਆਣਾ ਦੇ ਸੀਐਮ ਮਨੋਹਰ ਲਾਲ ਨੇ ਚਾਹ ਤੇ ਕੀਤੀ ਚਰਚਾ, ਅੰਬਾਲਾ ਦੇ ਸੁਲਤਾਨਪੁਰ ਚੌਂਕ ਤੇ ਲੋਕਾਂ ਦੇ ਨਾਲ ਕੀਤਾ ਸੰਵਾਦ। ਸੀਐਮ ਬੋਲੇ, ਹਮੇਸ਼ਾ ਯਾਦ ਰਹੇਗਾ ਤੁਹਾਡਾ ਸਾਥ।
ਨਵੇਂ ਵਿਜ਼ਨ ਤੇ ਲੀਡਰਸ਼ਿਪ, ਕਿੰਨੀਆਂ ਚੁਣੌਤੀਆਂ ਹੋਈਆਂ ਹੱਲ, ਬਿਹਤਰ ਪਾਲਿਸੀਜ਼ ਦੇ ਨਾਲ ਕਿਸ ਤਰ੍ਹਾਂ ਪੰਜਾਬ ਵਧ ਰਿਹਾ ਬੁਲੰਦੀਆਂ ਵੱਲ। News18 ਦੇ ਮੰਚ ਤੇ ਇਕੱਠੇ ਹੋਣਗੇ ਸਭ ਤੋਂ ਵੱਡੇ ਲੀਡਰਸ ਤੇ ਮਿਲਣਗੇ ਜ਼ਰੂਰੀ ਸਵਾਲਾਂ ਦੇ ਜਵਾਬ। ਰਾਈਜ਼ਿੰਗ ਪੰਜਾਬ, ਮੰਗਲਵਾਰ ਸਵੇਰੇ 11 ਵਜੇ ਤੋਂ ਸਿਰਫ news18 punjab haryana ਤੇ।
जिसको हम मणिपुर कहते थे, 29 जून के बाद वो मणिपुर रहा ही नहीं।
बट गया, कोने कोने में नफरत फैली, लाखों लोगों को नुकसान हुआ, भाई बहन, माता पिता आंखों के सामने मरे और आज तक हिंदुस्तान के प्रधानमंत्री मणिपुर में आपके आंसू पोंछने, आपसे गले लगने, आपका हाथ पकड़ने नहीं आए। शर्म की बात। शायद नरेंद्र मोदी जी के लिए, बीजेपी और आरएसएस के लिए मणिपुर हिंदुस्तान का भाग ही नहीं है। आपका जो दुख है, आपका दर्द है, वो उनका दुख, उनका दर्द नहीं है। पिछले साल हमने भारत जोड़ो यात्रा शुरू की। कन्याकुमारी से कश्मीर तक हम चले, 4000 किलोमीटर चले और भारत को जोड़ने की हमने बात की, नफरत मिटाने की बात की, एक धर्म को, एक जात को दूसरी जात से मिलाने की बात की और बहुत अच्छा रिस्पॉन्स मिला। लाखों लोगों से बातचीत की, उनका दर्द सुना। मुश्किल था मगर बहुत अच्छा लगा। लोगों ने कहा कि कन्याकुमारी से कश्मीर तक यात्रा की है तो फिर ईस्ट से वेस्ट भी यात्रा होनी चाहिए। और मैं चाहता था कि जैसे हमने पैदल यात्रा की कन्याकुमारी से कश्मीर, वैसे ही हम ईस्ट से वेस्ट पैदल यात्रा करें। मगर चुनाव का समय है और उसमें हमें थोड़ा ज्यादा समय लगता, इसलिए कांग्रेस पार्टी ने, हमने निर्णय लिया कि ये बस यात्रा होगी, हाइब्रिड यात्रा होगी, बस यात्रा होगी, पैदल यात्रा होगी। सवाल उठा कि ये यात्रा शुरू कहां से होनी चाहिए। कोई लोग कह रहे थे कि वेस्ट में शुरू होनी चाहिए, कोई कह रहे थे ईस्ट में शुरू होनी चाहिए। और मैंने साफ कहा कि अगली भारत जोड़ो यात्रा सिर्फ मणिपुर से ही शुरू हो सकती है और कहीं से नहीं शुरू हो सकती। मणिपुर बीजेपी की जो राजनीति है, बीजेपी की नफरत, आरएसएस की नफरत, उनका जो दृष्टिकोण है, उस विचारधारा का मणिपुर एक चिन्ह है। जो आपने यहां खोया, जो मेरे भाई ने बस के ऊपर कहा कि we have lost what is most precious to us, you have lost it because of the ideology of the BJP, because of the politics of the BJP, because of the hatred that the BJP and the RSS spread in their politics. I was listening to my brother when he was saying, we have lost what we valued. And I was thinking to myself, yes, you have lost what you have valued, but we will find what you valued once again and bring it back to you. We understand, all of us on the stage, understand the pain that the people of Manipur have been through. We understand the hurt, the loss, the sadness that you have been through. And we promise you, we commit to you that we will bring back what you valued. We will bring back the harmony, the peace, the affection that this state has always been known for. Question arises Why Nyay Yatra? Because we are going through a period of great injustice in India. Social, economic and political injustice. Injustice against the people of Manipur, the traditions of Manipur, but also injustice across the nation. Economically, monopolies are being built. Few people are getting access to all the wealth of the country. One or two businesses have their fingers in everything, and the large majority of businesses, small and medium businesses, are being destroyed. Huge levels of unemployment, massive price rise is what the whole of India is facing. On the social side, the large mass of India's people, the lower castes, Dalits,
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਨਵਜੋਤ ਸਿੱਧੂ ਦੀਆਂ ਵੱਖਰੀਆਂ ਰੈਲੀਆਂ ਤੇ ਵਿਵਾਦ ਲਗਾਤਾਰ ਜਾਰੀ ਹੈ। ਹੁਣ ਸਿੱਧੂ ਦੀ ਮੋਗਾ ਰੈਲੀ ਤੇ ਵਿਵਾਦ ਖੜਾ ਹੋ ਗਿਆ। ਮੋਗਾ ਕਾਂਗਰਸ ਦੇ ਕੁਝ ਲੀਡਰਾਂ ਨੇ ਵਿਰੋਧ ਕੀਤਾ ਹੈ। ਮੋਗਾ ਦੇ ਕੁਝ ਪੀਪੀਸੀਸੀ ਮੈਂਬਰਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਸਿੱਧੂ ਦੀ ਰੈਲੀ ਦੇ ਨਾਲ ਪਾਰਟੀ ਨੂੰ ਨੁਕਸਾਨ ਪਹੁੰਚੇਗਾ। ਨਾਲ ਹੀ ਕਿਹਾ ਗਿਆ ਕਿ ਜਿਸ ਰੈਲੀ ਦੇ ਵਿੱਚ ਪੰਜਾਬ ਪ੍ਰਧਾਨ ਨਹੀਂ, ਉਸ ਦਾ ਹਿੱਸਾ ਨਹੀਂ ਬਣਾਂਗੇ। ਰੈਲੀ ਦੇ ਲਈ ਪੰਜਾਬ ਕਾਂਗਰਸ ਦੇ ਵੱਲੋਂ ਕੋਈ ਵੀ ਮੈਸੇਜ ਨਹੀਂ ਆਇਆ। ਮੋਗਾ ਦੇ ਵਿੱਚ ਦਰਅਸਲ 21 ਜਨਵਰੀ ਨੂੰ ਨਵਜੋਤ ਸਿੰਘ ਸਿੱਧੂ ਦੀ ਰੈਲੀ ਹੋਵੇਗੀ, ਪਰ ਇਸ ਰੈਲੀ ਤੋਂ ਪਹਿਲਾਂ ਜਿਹੜਾ ਕਿ ਵਿਰੋਧ ਹੋਣਾ ਵੀ ਸ਼ੁਰੂ ਹੋ ਗਿਆ। ਮੋਗਾ ਕਾਂਗਰਸ ਦੇ ਕੁਝ ਲੀਡਰਾਂ ਨੇ ਵਿਰੋਧ ਕਰਦੇ ਕਿਹਾ ਕਿ ਸਿੱਧੂ ਦੀ ਰੈਲੀ ਦੇ ਨਾਲ ਪਾਰਟੀ ਨੂੰ ਨੁਕਸਾਨ ਪਹੁੰਚੇਗਾ।
ਇਹਦਾ ਸਬੰਧ ਹਾਈ ਕਮਾਨ ਨਾਲ ਕੋਈ ਨਹੀਂਗਾ। ਇਹ ਸਿੱਧੂ ਸਾਹਿਬ ਆਪ ਦਾ ਹੀ ਸਿਸਟਮ ਚਲਾਈ ਜਾਂਦੇ ਆ ਪੰਜਾਬ 'ਚ। ਸੋ ਇਸ ਰੈਲੀ ਨਾਲ ਇਹਨਾਂ ਨੂੰ ਤਾਂ ਲੱਗਦਾ ਵੀ ਅਸੀਂ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਤਕੜੀ ਕਰਦੇ ਹੋਵਾਂਗੇ, ਪਰ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਲਾਸ ਹੋ ਰਿਹਾ, ਕਿਉਂਕਿ ਪੀਪੀਸੀ ਦੇ ਪ੍ਰਧਾਨ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜਾ ਪ੍ਰੋਗਰਾਮ ਵੀ ਉਹਨਾਂ ਤੋਂ ਬਗੈਰ ਹੁੰਦਾ, ਮੈਂ ਉਸ ਪ੍ਰੋਗਰਾਮ ਨੂੰ ਸਫਲ ਨਹੀਂ ਸਮਝਦਾ। ਨਾ ਉਹ 'ਚ ਸਾਡੀ ਕੋਈ ਲੀਡਰਸ਼ਿਪ ਜਾਂਦੀ ਹੈ, ਨਾ ਵਰਕਰ ਜਾਂਦੇ ਆ। ਸੋ ਕਿਤੇ ਨਾ ਕਿਤੇ ਸਿੱਧੂ ਸਾਹਿਬ ਤਾਂ ਨੁਕਸਾਨ ਕਰ ਰਹੇ ਆ ਪਾਰਟੀ ਦਾ।
ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮੋਗੇ ਤੋਂ ਜੀ, ਮੈਂਬਰ ਪ੍ਰਦੇਸ਼ ਕਾਂਗਰਸ। ਜਿਹੜੀ 21 ਤਰੀਕ ਨੂੰ ਰੈਲੀ ਹੋ ਰਹੀ ਹੈ, ਸਾਨੂੰ ਕੋਈ ਕਨਫਰਮੇਸ਼ਨ ਨਹੀਂ ਹੈਗੀ ਪ੍ਰਦੇਸ਼ ਕਾਂਗਰਸ ਦੇ ਦਫ਼ਤਰ ਵੱਲੋਂ, ਨਾ ਹੀ ਸਾਨੂੰ ਕੋਈ ਮੈਸੇਜ ਲਾਇਆ ਗਿਆ ਹੈਗਾ ਗਾ। ਇੰਨਾ ਜ਼ਰੂਰ ਪਤਾ ਲੱਗਿਆ ਇਸ਼ਤਿਹਾਰਾਂ ਦੇ ਰਾਹੀਂ ਕੋਈ ਰੈਲੀ ਹੋ ਰਹੀ ਹੈ ਮੋਗੇ ਦੇ ਵਿੱਚ ਸਿੱਧੂ ਸਾਹਿਬ ਦੀ।
ਕੋਈ ਗੱਲ ਹੋਈ ਸਿੱਧੂ ਸਾਹਿਬ ਨਾਲ ਗੱਲ ਹੋਈ ਤੁਹਾਡੀ ਜਾਂ ਕੋਈ ਮੈਸੇਜ ਆਇਆ ਤੁਹਾਨੂੰ?
ਨਹੀਂ, ਕੋਈ ਮੈਸੇਜ ਨਹੀਂ ਹੈਗਾ ਸਾਨੂੰ।
ਕਿਸੇ ਇੱਕ ਲੋਕਲ ਲੀਡਰ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਕੋਈ ਮੈਸੇਜ ਨਹੀਂ ਜੀ, ਕੋਈ ਮੀਟਿੰਗ ਨਹੀਂ, ਕੋਈ ਸੁਨੇਹਾ ਨਹੀਂ ਲੱਗਿਆ ਸਾਨੂੰ ਕੋਈ ਇਸ ਤਰ੍ਹਾਂ ਦਾ।
ਜ਼ਿਲ੍ਹਾ ਪ੍ਰਧਾਨ ਨਾਲ ਜਾਂ ਜ਼ਿਲ੍ਹਾ ਉਪ ਪ੍ਰਧਾਨ ਨਾਲ ਗੱਲ ਹੋਈ ਕੋਈ?
ਨਹੀਂ, ਗੱਲ ਤਾਂ ਹੁੰਦੀ ਰਹਿੰਦੀ ਹੈ ਅਕਸਰ, ਪਰ ਕੋਈ ਮੈਸੇਜ ਨਹੀਂ ਹੈ ਉਹਨਾਂ ਵੱਲੋਂ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਤਰਨਤਾਰਨ ਦੇ ਵਿੱਚ ਮੌਜੂਦਾ ਸਰਪੰਚ ਦਾ ਕਤਲ ਕਰ ਦਿੱਤਾ ਗਿਆ। ਸਰਪੰਚ ਅਮਨ ਕੁਮਾਰ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਸੈਲੂਨ ਦੇ ਵਿੱਚ ਕਟਿੰਗ ਕਰਵਾ ਰਹੇ ਸਰਪੰਚ ਨੂੰ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ। ਦੋ ਅਣਪਛਾਤਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਵਾਰਦਾਤ ਨੂੰ ਅੰਜਾਮ ਦੇ ਕੇ ਬਾਈਕ ਤੇ ਮੁਲਜ਼ਮ ਫਰਾਰ ਹੋ ਗਏ। ਸੀਸੀਟੀਵੀ ਦੇ ਵਿੱਚ ਦੋਵੇਂ ਬਦਮਾਸ਼ ਕੈਦ ਹੋਏ ਨੇ। ਕਸਬਾ ਅੱਡਾ ਝਬਾਲ ਦਾ ਮੌਜੂਦਾ ਸਰਪੰਚ ਸੀ ਅਮਨ ਕੁਮਾਰ। ਪੁਲਿਸ ਨੇ ਕੇਸ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਰਨਤਾਰਨ ਸਰਪੰਚ ਕਤਲ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਖੁਲਾਸਾ ਵੀ ਕੀਤਾ ਗਿਆ ਹੈ ਕਿ ਜਰਮਨੀ ਦੇ ਵਿੱਚ ਬੈਠੇ ਸ਼ਖਸ ਨੇ ਇਹ ਕਤਲ ਕਰਵਾਇਆ। ਅੰਮ੍ਰਿਤਪਾਲ ਬਾਠ ਨਾਂ ਦੇ ਸ਼ਖਸ ਨੇ ਕਤਲ ਕਰਵਾਇਆ, ਜੋ ਐਸਐਸਪੀ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ। ਨਾਲੇ ਕਿਹਾ ਗਿਆ ਕਿ ਸਰਪੰਚ ਨੂੰ ਕਈ ਵਾਰ ਧਮਕੀਆਂ ਦੇ ਚੁੱਕਿਆ ਅੰਮ੍ਰਿਤਪਾਲ। ਅੰਮ੍ਰਿਤਪਾਲ ਬਾਠ ਤੇ ਕਰੀਬ 17 ਕੇਸ ਦਰਜ ਨੇ। ਦੋ ਬਦਮਾਸ਼ਾਂ ਨੇ ਸੈਲੂਨ ਦੇ ਵਿੱਚ ਵੜ ਕੇ ਗੋਲੀਆਂ ਮਾਰੀਆਂ। ਸੈਲੂਨ ਦੇ ਵਿੱਚ ਬਦਮਾਸ਼ਾਂ ਨੇ 5 ਮਿੰਟ ਤੱਕ ਪਹਿਲਾਂ ਇੰਤਜ਼ਾਰ ਕੀਤਾ, 2 ਰਾਉਂਡ ਫਾਇਰ ਕਰਕੇ ਮੌਤ ਦੇ ਘਾਟ ਉਤਾਰਿਆ ਗਿਆ ਤੇ ਇਸ ਤੋਂ ਬਾਅਦ 'ਚ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋਵੇਂ ਬਦਮਾਸ਼ ਫਰਾਰ ਹੋ ਜਾਂਦੇ ਨੇ।
ਇਸ ਵਕਤ ਮੌਜੂਦ ਹਾਂ ਉਸੇ ਘਟਨਾ ਉੱਪਰ ਜਿੱਥੇ ਸੋਨੂ ਚੀਮੇ ਦਾ ਕਤਲ ਹੋਇਆ ਹੈ ਔਰ ਇਹ ਉਹ ਦੁਕਾਨ ਹੈ ਜਿੱਥੇ ਸੋਨੂ ਚੀਮੇ ਦਾ ਸਾਰਾ ਘਟਨਾ ਵਾਪਰੀ ਹੈ। ਇਸ ਜਗ੍ਹਾ ਤੇ ਬਾਹਰ ਦੋ ਸ਼ੂਟਰ ਜਿਹੜੇ ਆਉਂਦੇ ਨੇ ਔਰ ਇਸ ਦੁਕਾਨ ਦੇ ਅੰਦਰ ਜਾਂਦੇ ਨੇ, ਜਿਸ ਤੋਂ ਬਾਅਦ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਜਿਸ ਨੂੰ ਅਮਨਦੀਪ ਹਸਪਤਾਲ ਵਿਖੇ ਲਿਜਾਇਆ ਜਾਂਦਾ ਅੰਮ੍ਰਿਤਸਰ ਔਰ ਸੋਨੂ ਚੀਮਾ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਪਰ ਫਿਲਹਾਲ ਇਹ ਵੀ ਜਾਂਚ ਸੀਸੀਟੀਵੀ ਸਾਰੀ ਜਿਹੜੀ ਘਟਨਾ ਜਿਹੜੀ ਕੈਦ ਹੋ ਗਈ ਹੈ, ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਤਰਫ ਤੋਂ ਸ਼ੂਟਰ ਆਏ ਸੀ, ਕਿਉਂਕਿ ਤੁਸੀਂ ਤਸਵੀਰ ਦੇਖ ਸਕਦੇ ਹੋ ਇਹ ਸੜਕ ਜਿਹੜੀ ਹੈ ਅੰਮ੍ਰਿਤਸਰ ਨੂੰ ਜਾਂਦੀ ਹੈ ਔਰ ਦੂਸਰੇ ਪਾਸੇ ਖੇਮਕਰਨ ਨੂੰ ਜਾਂਦੀ ਹੈ ਔਰ ਬਾਈਕ ਤੇ ਸਵਾਰ ਉਹ ਦੋ ਸ਼ੂਟਰ ਕਿਸ ਪਾਸੇ ਗਏ ਨੇ ਇਹਦੀ ਵੀ ਜਾਂਚ ਕੀਤੀ ਜਾ ਰਹੀ ਹੈ। ਔਰ ਅੰਮ੍ਰਿਤਪਾਲ ਬਾਠ ਦਾ ਨਾਮ ਜਿਹੜਾ ਇਸ ਕੇਸ ਦੇ ਨਾਲ ਜੁੜਦਾ ਹੈ ਨਜ਼ਰ ਆ ਰਿਹਾ ਹੈ ਔਰ ਜਰਮਨ ਬੇਸਡ ਉਹ ਹੈਗਾ ਔਰ ਨਟੋਰੀਅਸ ਟਾਈਪ ਦਾ ਬੰਦਾ ਦੱਸਿਆ ਜਾ ਰਿਹਾ ਹੈ ਫਿਲਹਾਲ, ਕਿਉਂਕਿ ਸੋਨੂ ਚੀਮਾ ਨੂੰ ਦੋ ਤਿੰਨ ਵਾਰੀ ਉਹ ਥ੍ਰੈਟ ਜਿਹੜੀ ਹੈ ਫੇਸਬੁੱਕ ਤੇ ਵੀ ਕਰ ਚੁੱਕਾ ਸੀ ਔਰ ਇਸ ਸੰਬੰਧੀ ਜਿਹੜੀ ਹੈ ਜਾਣਕਾਰੀ ਤਰਨਤਾਰਨ ਦੇ ਐਸਐਸਪੀ ਵੱਲੋਂ ਜਿਹੜੀ ਹੈ ਦਿੱਤੀ ਗਈ ਹੈ। ਫਿਲਹਾਲ ਜਾਂਚ ਚੱਲ ਰਹੀ ਹੈ ਔਰ ਕਿਸ ਵਿਸ਼ੇ ਤੱਕ ਪਹੁੰਚੀ ਹੈ ਦੇਖਣਾ ਹੋਵੇਗਾ। ਤਰਨਤਾਰਨ ਤੋਂ ਸਿਧਾਰਥ ਅਰੋੜਾ, News18। ਇਸ ਵਕਤ ਮੌਜੂਦ ਆ ਉਹੀ ਝਬਾਲ ਦੇ ਵਿਖੇ ਜਿਹੜਾ ਵਿਜੇ ਸਲੂਨ ਹੈ ਉੱਥੇ ਮੌਜੂਦ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਮਲਾ ਜਿਹੜਾ ਹੋਇਆ ਹੈ ਔਰ ਗੋਲੀਆਂ ਦੇ ਨਿਸ਼ਾਨ ਜਿਹੜੇ ਨੇ ਇੱਥੇ ਪਏ ਨੇ। ਮੋਨੂ ਚੀਮਾ, ਜਿਹੜੇ ਸੋਨੂ ਚੀਮਾ ਨੇ ਇੱਥੇ ਜਿਹੜਾ ਕਟਿੰਗ ਕਰਾ ਰਹੇ ਸੀ ਤਾਂ ਹਮਲਾਵਰ ਆਉਂਦੇ ਨੇ ਔਰ ਗਨ ਪੁਆਇੰਟ ਕਰ ਦਿੰਦੇ ਨੇ। ਜੇ ਗੱਲ ਕੀਤੀ ਜਾਵੇ ਤਾਂ ਸਲੂਨ ਦੇ ਮਾਲਕ ਸਾਡੇ ਨਾਲ ਉਹਨਾਂ ਨਾਲ ਮੌਜੂਦ ਹੈ। ਸਰ, ਕੀ ਸਾਰਾ ਮਾਮਲਾ ਹੋਇਆ, ਕੀ ਵਾਕਿਆ ਹੋਇਆ?
ਸਰ, ਉਹ ਵਾਲ ਕਟਾਉਣ ਆਏ ਸਵੇਰੇ, ਦੁਕਾਨ ਖੁੱਲ੍ਹੇ ਉਹਦੇ ਅੱਧੇ ਘੰਟੇ ਬਾਅਦ ਆਏ ਨੇ। ਵਾਲ ਕਟਾ ਕੇ ਤੇ ਜਦੋਂ ਵਾਲ ਕੱਟ ਕੇ ਤੇ ਉਹ ਇੱਥੇ ਆਣ ਕੇ ਆਪਣੇ ਕੱਪੜੇ ਪਾ ਕੇ ਤੇ ਬੱਚੇ ਨਾਲ ਗੱਲ ਕਰਨ ਦੇ ਤੇ ਗੱਲਾਂ ਕਰਨ ਦੇ, ਤੇ ਉਹ ਜਦੋਂ ਵਾਲ ਕਟਾਉਂਦੇ ਉਦੋਂ ਹੀ ਇੱਕ ਗਾਹਕ ਆਇਆ। ਉਹ ਆਂਦਾ ਜੀ ਵੀ ਮੈਂ ਦਾੜ੍ਹੀ ਕਟਾਉਣਾ ਵਾ ਤੇ ਕਿੰਨਾ ਕੁ ਟਾਈਮ ਲੱਗਣਾ। ਉਹ ਖਲੋਤਾ ਰਿਹਾ ਉੱਥੇ। ਮੈਂ ਕਿਹਾ ਇੱਕ ਨੰਬਰ ਆਇਆ ਤੇ ਉਹ ਖਲੋ ਗਿਆ। ਖਲੋਣ ਦੇ ਬਾਅਦ ਸਰਪੰਚ ਜੀ ਆਣ ਕੇ ਗੱਲਾਂ ਕਰਨ ਡਿਆ ਪਿਆ ਤੇ ਮੈਂ ਦੂਜੇ ਕਸਟਮਰ ਨੂੰ ਬਿਠਾਇਆ ਤੇ ਉਹ ਨਾਲ ਹੀ ਉੱਥੇ ਖਲੋਤਾ ਸੀ ਤੇ ਉਹਨੇ ਉੱਥੇ ਦੋ ਗੋਲੀਆਂ ਮਾਰਿਆ ਉਹਨਾਂ ਨੂੰ ਸਰਪੰਚ
ਜਿਹੜੇ ਆਪਣੇ ਮੋਨੂ ਚੀਮਾ ਜਿਹੜੇ ਆਏ ਨੇ ਸੋਨੂ ਚੀਮਾ ਜੀ, ਉਹਨਾਂ ਦੇ ਨਾਲ ਕੋਈ ਹੋਰ ਵੀ ਨਾਲ ਬੰਦਾ ਆਇਆ ਸੀ?
ਜੀ। ਉਹਨਾਂ ਦਾ ਮਿੱਤਰ ਮਲਕੀਤ ਭਲਵਾਨ, ਉਹਨਾਂ ਦਾ ਮਿੱਤਰ, ਉਹ ਨਾਲ ਹੀ ਦੋ ਜਣੇ।
ਹਾਂ, ਵੈਪਨ ਨਹੀਂ ਸੀ ਅੱਜ ਉਹਨਾਂ ਕੋਲ?
ਨਹੀਂ, ਉਹਨਾਂ ਕੋਲ ਅੱਜ ਮੈਂ ਵੈਪਨ ਨਹੀਂ ਵੇਖਿਆ ਜੀ।
ਹਾਂ, ਪਹਿਲਾਂ ਵੈਪਨ ਉਹਨਾਂ ਦੇ ਕੋਲ ਹੁੰਦਾ?
ਹਾਂ ਜੀ, ਉਹਨਾਂ ਦੇ ਕੋਲ ਹੁੰਦਾ ਸੀ, ਅੱਜ ਮੈਂ ਨਹੀਂ ਵੇਖਿਆ ਦੁਕਾਨ ਤੇ ਨਾਲ ਨਹੀਂ ਲੈ ਗਏ।
ਤੇ ਉਸ ਤੋਂ ਬਾਅਦ ਫਿਰ ਲੈ ਗਏ ਅੰਮ੍ਰਿਤਸਰ?
ਉਸ ਤੋਂ ਬਾਅਦ ਅਸੀਂ ਸਾਰੇ ਮਿਲ ਕੇ ਲੱਦ ਕੇ ਗੱਡੀ 'ਚ ਦਿੱਤਾ ਤੇ ਉਹ ਲੈ ਗਏ ਅਮਨਦੀਪ ਹਸਪੀਟਲ, ਤੇ ਉੱਥੋਂ ਆਂਦੇ ਠੀਕ ਆ। ਫਿਰ ਥੋੜ੍ਹੀ ਦੇਰ ਬਾਅਦ ਖਬਰ ਆਇਆ ਜੀ ਵੀ ਉਹਨਾਂ ਦੀ ਡੈਥ ਹੋ ਜੀ ਸਰ, ਉਸੇ ਵੇਲੇ ਉਹਨਾਂ ਨੂੰ।
ਉਹ ਗੋਲੀਆਂ ਮਾਰ ਕੇ ਉਸੇ ਵੇਲੇ ਭੱਜ ਗਏ? ਬਿਲਕੁਲ, ਇਹ ਸਲੂਨ ਦੇ ਮਾਲਕ ਨੇ, ਇਹਨਾਂ ਦਾ ਕਹਿਣਾ ਹੈ ਕਿ ਜਦੋਂ ਗਨ ਸ਼ਾਟ ਆਇਆ ਤਾਂ ਜਿਹੜੇ ਗੋਲੀਆਂ ਮਾਰਨ ਆਏ ਸੀ ਯੁਵਕ ਉਸੇ ਵੇਲੇ ਹੀ ਫਰਾਰ ਹੋ ਗਏ। ਹਾਲਾਂਕਿ ਘਟਨਾ ਜਿਹੜੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ ਔਰ ਐਸਐਸਪੀ ਤਰਨਤਾਰਨ ਜਿਹੜੇ ਅਸ਼ਵੀ ਕਪੂਰ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਜਿਹੜਾ ਹੈ ਸੋਨੂ ਚੀਮਾ ਨੂੰ ਕਈ ਵਾਰ ਥ੍ਰੈਟ ਆ ਚੁੱਕੀ ਹੈ। ਅੰਮ੍ਰਿਤਪਾਲ ਬਾਠੀ ਨਾਮ ਦਾ ਜਿਹੜਾ ਨਟੋਰੀਅਸ ਟਾਈਪ ਬੰਦਾ, ਜਿਹੜਾ ਹਾਲਾਂਕਿ ਵਿਦੇਸ਼ ਜਰਮਨ ਦੇ ਵਿੱਚ ਬੈਠਾ ਹੋਇਆ ਹੈ, ਉਸ ਵੱਲੋਂ ਵੀ ਕਈ ਵਾਰ ਇਹਨਾਂ ਨੂੰ ਥ੍ਰੈਟ ਕੀਤਾ ਗਿਆ ਔਰ ਕਿਤੇ ਨਾ ਕਿਤੇ ਉਸ ਐਂਗਲ ਤੋਂ ਵੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, news18।
ਭਾਈ, ਬਹੁਤ ਦੁੱਖ ਦੀ ਘੜੀ। ਅੱਜ ਤੇ ਮੈਂ ਸੁਣ ਕੇ ਹੈਰਾਨ ਹੀ ਰਹਿ ਗਏ ਸੀ। ਜਿਹੜੇ ਇੰਨੇ ਬੰਦੇ ਤਗੜੇ ਆ, ਇੱਕ ਸਰਪੰਚ ਆ ਬਹੁਤ ਨਾਂ ਉਹਦਾ, ਉਹਨੂੰ ਨਹੀਂ ਬਖਸ਼ਿਆ ਕਿਸੇ ਨੇ, ਤੇ ਗਰੀਬ ਬੰਦੇ ਦਾ ਕੀ ਹਾਲ ਹੋਣਾ ਇੱਥੇ। ਬਹੁਤ ਦੁੱਖ ਵਾਲੀ ਗੱਲ ਹੋਈ ਹੈ।
ਸਵੇਰੇ ਕਰੀਬ 8:59 ਤੇ ਮੈਂ ਉੱਪਰ ਘਰੇ ਸੀ ਤੇ ਮੈਨੂੰ ਗੋਲੀਆਂ ਦਾ ਆਵਾਜ਼ ਆਈ ਤੇ ਮੈਂ ਇੱਕਦਮ ਥੱਲੇ ਆਇਆ। ਜਦੋਂ ਆਇਆ ਤੇ ਅਮਨ ਕੁਮਾਰ ਸੋਨੂ ਚੀਮਾ ਜੀ ਸਰਪੰਚ, ਉਹ ਅੱਡੇ 'ਚ ਭਾਲਦੇ ਆ, ਉਹਨਾਂ ਨੂੰ ਗੱਡੀ 'ਚ ਪਾ ਕੇ ਲਿਜਾ ਰਹੇ ਸੀ। ਘਰੋਂ ਥੱਲੇ ਆਉਣ ਤੇ ਪਤਾ ਲੱਗਾ ਕਿ ਇਹਨਾਂ ਨੂੰ ਦੋ ਹਮਲਾਵਰ, ਇੱਕ ਜਿਹੜਾ ਬਾਹਰ ਸੀ ਤੇ ਇੱਕ ਜਿਹੜਾ ਅੰਦਰ 8:56 ਤੇ ਐਂਟਰ ਹੋਇਆ ਸੀ, 54 ਮਿੰਟ ਤੇ ਐਂਟਰ ਹੋਇਆ ਸੀ, ਕਰੀਬ 6 ਮਿੰਟ ਦੁਕਾਨ ਦੇ ਅੰਦਰ ਆ। ਉਹਨਾਂ ਚੰਗੀ ਤਰ੍ਹਾਂ ਵੇਖ ਕੇ ਕਿ ਇਹੀ ਮਤਲਬ ਪਛਾਣ ਕਰਕੇ ਕਿ ਇਹੀ ਸਰਪੰਚ ਆ, ਉਹਨਾਂ ਨੇ ਫਿਰ ਇਹਨਾਂ ਨੂੰ ਮਤਲਬ ਅੰਦਰੇ ਦੋ ਗੋਲੀਆਂ ਮਾਰੀਆਂ। ਜਦੋਂ ਕਿ ਇਹਨਾਂ ਨੂੰ ਬਾਅਦ ਵਿੱਚ ਪਤਾ ਲੱਗਾ ਕਿ ਅਮਨਦੀਪ ਹਸਪੀਟਲ ਲੈ ਗਏ ਆ। ਕੁਛ ਚਿਰ ਪਹਿਲਾਂ ਤੇ ਪਹਿਲਾਂ ਕਹਿ ਰਹੇ ਸੀ ਕਿ ਵੀ ਠੀਕ ਆ, ਬਾਅਦ ਵਿੱਚ ਪਤਾ ਲੱਗਾ ਕਿ ਇਹਨਾਂ ਦੀ ਡੈਥ ਹੋ ਗਈ, ਜੋ ਕਿ ਬਹੁਤ ਮੰਦਭਾਗੀ ਆ।
ਸਵੇਰੇ ਕਰੀਬ 9 ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ। ਇੱਥੇ ਵਿਜੇ ਸੈਲੂਨ ਹੈਗਾ, ਉੱਥੇ ਸੋਨੂ ਸ਼ਾਹ, ਜਿਨ੍ਹਾਂ ਦਾ ਪੂਰਾ ਨਾਮ ਏਵਨ ਚੀਮਾ ਹੈਗਾ, ਜਿਹੜੇ ਝਬਾਲ ਤੋਂ ਮੌਜੂਦਾ ਸਰਪੰਚ ਹੈਗੇ ਆ, ਇਹ ਉੱਥੇ ਆਪਣੀ ਕਟਿੰਗ ਵਗੈਰਾ ਕਰਾ ਰਹੇ ਸੀਗੇ ਤੇ ਉੱਥੇ ਦੋ ਅਣਪਛਾਤੇ ਬੰਦੇ ਆਏ ਆ। ਉਹ ਇੱਕ ਅੰਦਰ ਐਂਟਰ ਕਰਦਾ, ਐਂਟਰ ਕਰਨ ਤੋਂ ਬਾਅਦ ਉੱਥੇ 5 ਕੁ ਮਿੰਟ ਉਹ ਖੜ੍ਹਾ ਰਹਿੰਦਾ, ਖੜ੍ਹਾ ਰਹਿੰਦਾ। ਜਦੋਂ ਇਹਨਾਂ ਦਾ ਆਪਦੀ ਕਟਿੰਗ ਵਗੈਰਾ ਪੂਰੀ ਹੋ ਜਾਂਦੀ ਹੈ, ਇਹ ਆ ਕੇ ਉੱਥੋਂ ਜਿੱਥੇ ਆਮ ਪਬਲਿਕ ਵੇਟ ਕਰ ਰਹੀ ਹੁੰਦੀ ਹੈ ਉੱਥੇ ਬੈਠਦੇ ਆ, ਤਾਂ ਉਹ ਦੋ ਗੋਲੀਆਂ ਇਹਨਾਂ ਦੇ ਮਾਰ ਕੇ ਤਾਂ ਉਹ ਭੱਜ ਜਾਂਦੇ ਆ। ਤੇ ਮੌਕੇ ਤੋਂ ਪ੍ਰੀ ਇਨਵੈਸਟੀਗੇਸ਼ਨ ਤੋਂ ਲੱਗਦਾ ਵੀ ਇਹਨਾਂ ਦੀ ਕੋਈ ਪਿੱਛੇ, ਇਹ ਵੀ ਆਪ ਵੀ ਅਲਰਟ ਰਹਿੰਦੇ ਸੀ ਕਿ ਵੈਪਨ ਪਰਸਨਲ ਰੱਖਿਆ ਹੋਇਆ ਸੀ। ਦੋ ਇਹਨਾਂ ਨੇ ਪ੍ਰਾਈਵੇਟ ਆਪਦੇ ਨਾਲ ਕੋਈ ਮੁੰਡੇ ਗਨਮੈਨ ਇੱਕ ਵੀ ਰੱਖੇ ਹੋਏ ਸੀਗੇ ਔਰ ਅੱਜ ਕੁਦਰਤੀ ਇਹਨਾਂ ਦਾ ਜਿਹੜਾ ਵੈਪਨ ਸੀ ਉਹ ਗੱਡੀ 'ਚ ਪਿਆ ਸੀਗਾ। ਐਂਡ ਹਜੇ ਤੱਕ ਦੀ ਇਹਨਾਂ ਦੀ ਸ਼ਾਇਦ ਕੋਈ ਅੰਮ੍ਰਿਤਪਾਲ ਬਾਠ ਬਾਠ ਹੈਗਾ ਨਾਲ ਦੇ ਲਾਗੇ ਮੀਆਂ ਵਾਲੀ ਪਿੰਡ ਤੋਂ, ਉਹਦੇ ਨਾਲ ਕੋਈ ਰਾਈਵਲਰੀ ਵਗੈਰਾ ਚੱਲਦੀ ਹੈ। ਉਹਨੇ ਫੇਸਬੁੱਕ 'ਤੇ ਪਹਿਲੇ ਵੀ ਇੱਕ ਦੋ ਵਾਰ ਇਹਨਾਂ ਨੂੰ ਕੋਈ ਥ੍ਰੈਟਨਿੰਗ ਪਾਈ ਆ ਵੀ ਮੈਂ ਤੁਹਾਡੇ ਕਰਕੇ ਮੈਨੂੰ ਬਾਹਰ ਭੱਜਣਾ ਪਿਆ ਜਾਂ ਕਰਨਾ ਪਿਆ। ਤਾਂ ਮੇਬੀ ਕੁਛ ਹੋਰ ਐਂਗਲਸ 'ਤੇ ਵੀ, ਮੇਨ ਤਾਂ ਹਜੇ ਤੱਕ ਉਹੀ ਸਾਹਮਣੇ ਆਈ ਹੈ, ਬਾਕੀ ਹੋਰ ਐਂਗਲਸ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸਪੈਸੀਫਿਕ ਲੀਡਸ ਸਾਡੇ ਕੋਲ ਹੈਗੀਆਂ, ਅਸੀਂ ਛੇਤੀ ਬੰਦਿਆਂ ਨੂੰ ਫੜ ਲਾਂਗੇ।
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ ਹੈ ਔਰ ਕਿੱਥੇ ਕਿੱਥੇ ਲੱਗੀਆਂ ਨੇ?
ਇਹਨਾਂ ਦੇ ਮੇਰੇ ਖਿਆਲ ਦੀ ਪੇਟ ਦੇ ਵਿੱਚ ਹੀ ਇੰਜਰੀ ਸੀਗੀ। ਦੋ ਦੋ ਰਾਉਂਡ ਟੋਟਲ ਉੱਥੋਂ ਮਿਲੇ ਆ, ਖੋਲ ਸਾਨੂੰ ਦੋ ਹੀ ਰਾਉਂਡ ਮਿਲੇ ਆ ਔਰ ਦੋ ਫਾਇਰ ਹੋਏ ਨੇ।
ਸਰ, ਕੋਈ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਸਰ, ਅੰਮ੍ਰਿਤਪਾਲ ਕੋਈ ਗੈਂਗਸਟਰ ਹੈ ਜਾਂ ਕਿਸ ਤਰ੍ਹਾਂ ਦਾ?
ਨਹੀਂ ਜੀ, ਇੱਥੇ ਹੀ ਪਿੰਡ ਤੋਂ ਉਹਦੇ ਅਸੀਂ ਅੰਮ੍ਰਿਤਪਾਲ ਬੱਲ ਨਹੀਂ ਜੀ, ਬਾਠ ਹੈ।
ਬਾਠ ਬਾਠ, ਹਾਂਜੀ।
ਹਾਂ, ਬਾਠ ਹੈ। ਉਹਦੇ ਤੇ ਵੈਸੇ ਉਹ ਨੋਟੋਰੀਅਸ ਕਹਿ ਸਕਦੇ ਹੋ, ਪਰਚੇ ਉਹਦੇ 'ਚ 16 17 ਪਰਚੇ ਹੈਗੇ ਆ ਔਰ ਪ੍ਰੈਜ਼ੈਂਟਲੀ ਉਹ ਪਤਾ ਲੱਗਾ ਵੀ ਸ਼ਾਇਦ ਜਰਮਨੀ 'ਚ ਹੈਗਾ। ਉਹਦੇ ਨਾਲੋਂ ਇਹਨਾਂ ਨੂੰ ਫੇਸਬੁੱਕ ਤੇ ਕਈ ਵਾਰ ਪਹਿਲੇ, ਜੋ ਹਜੇ ਤੱਕ ਪ੍ਰੀਲਿਮਿਨਰੀ ਇਹਨਾਂ ਤੋਂ ਪਤਾ ਲੱਗਿਆ ਜਾਂ ਸਾਡੀ ਇਨਵੈਸਟੀਗੇਸ਼ਨ ਹੈ ਕਿ ਉਹਦੇ ਵੱਲੋਂ ਥ੍ਰੈਟ ਕੀਤਾ ਗਿਆ ਸੀ, ਤੇ ਅਸੀਂ ਵਰਕਆਊਟ ਕਰ ਰਹੇ ਹਾਂ।